ਨਾ ਤਾਂ ਮੈਂ ਸ਼ਿਮਲੇ ਦੀਆਂ ਉੱਚੀਆਂ ਪਹਾੜੀਆਂ ਤੇ ਖੜਾ, ਨਾ ਤਾਂ ਮੈਂ ਮਨਾਲੀ ਆਇਆ ਹੋਇਆ, ਨਾ ਹੀ ਕਸ਼ਮੀਰ ਆਇਆ ਹੋਇਆ। ਇਹ ਤਸਵੀਰ ਦੇਖ ਰਹੇ ਹੋ, ਇਹ ਪਹਾੜਾਂ ਦੀ ਨਹੀਂ ਹੈ, ਬਲਕਿ Mohali ਦੇ 82 ਸੈਕਟਰ ਦੀ ਹੈ। ਕੁਝ ਹੀ ਮਿੰਟਾਂ ਦੀ ਬਾਰਿਸ਼ ਤੇ ਗੜੇਮਾਰੀ ਨੇ ਇਹ ਅਨੋਖੀ ਤਸਵੀਰ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਹੈ। ਗੜੇਮਾਰੀ ਦੀ ਜੋ ਚਿੱਟੀ ਚਾਦਰ ਹੈ, ਉਹ ਵਿਛਾ ਕੇ ਰੱਖ ਦਿੱਤੀ ਹੈ। Pro Punjab TV ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਲਕਸ਼ਦੀਪ ਸਿੰਘ। ਨਾ ਤਾਂ ਮੈਂ ਸ਼ਿਮਲੇ ਦੀਆਂ ਉੱਚੀਆਂ ਪਹਾੜੀਆਂ ਤੇ ਖੜਾ, ਨਾ ਤਾਂ ਮੈਂ ਮਨਾਲੀ ਆਇਆ ਹੋਇਆ, ਨਾ ਹੀ ਕਸ਼ਮੀਰ ਆਇਆ ਹੋਇਆ, ਪਰ ਜਿਹੜੀ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਹ ਪਹਾੜਾਂ ਦੀ ਨਹੀਂ ਹੈ, ਬਲਕਿ Mohali ਦੇ 82 ਸੈਕਟਰ ਦੀ ਹੈ। ਕੁਝ ਹੀ ਮਿੰਟਾਂ ਦੀ ਬਾਰਿਸ਼ ਤੇ ਗੜੇਮਾਰੀ ਨੇ ਇਹ ਅਨੋਖੀ ਤਸਵੀਰ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਹੈ। ਦੇਖੋ ਤੁਸੀਂ, ਲੱਗ ਤਾਂ ਇਹ ਹਿਮਾਚਲ ਦੀਆਂ ਪਹਾੜੀਆਂ ਰਹੀਆਂ ਨੇ, ਪਰ ਇਹ Mohali ਦਾ 82 ਸੈਕਟਰ ਹੈ, ਜਿੱਥੇ ਕੁਝ ਕੁ ਮਿੰਟਾਂ ਦੀ ਗੜੇਮਾਰੀ ਤੇ ਭਾਰੀ ਮੀਂਹ ਨੇ ਹਰ ਪਾਸੇ ਗੜੇਮਾਰੀ ਦੀ ਜੋ ਚਿੱਟੀ ਚਾਦਰ ਹੈ, ਉਹ ਵਿਛਾ ਕੇ ਰੱਖ ਦਿੱਤੀ ਹੈ। ਤਸਵੀਰ ਦੇਖੋ ਤੁਸੀਂ, ਇਹ ਆ ਜੋ ਗੜੇਮਾਰੀ ਹੋਈ ਹੈ। ਪਹਿਲਾਂ ਕੈਮਰਾਮੈਨ ਨੂੰ ਕਹਾਂਗਾ ਇਹ ਦਿਖਾਈ ਜਾਵੇ ਕਿ ਕਿਸ ਕਦਰ ਗੜੇਮਾਰੀ ਹੋਈ ਹੈ। ਲੋਕ ਵੀ ਇਸ ਨੂੰ ਦੇਖ ਕੇ ਹੈਰਾਨ ਜ਼ਰੂਰ ਹੋਏ ਕਿ ਇਸ ਮੌਸਮ ਦੇ ਵਿੱਚ, ਇਸ ਮਹੀਨੇ ਦੇ ਵਿੱਚ ਇਹ ਗੜੇਮਾਰੀ ਕਿਵੇਂ ਹੋ ਸਕਦੀ ਹੈ। ਹਾਲਾਂਕਿ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬੀਤੀ ਰਾਤ ਤੋਂ ਹਲਕੀ-ਹਲਕੀ ਬਾਰਿਸ਼ ਪੈ ਰਹੀ ਹੈ, ਪਰ ਅਚਾਨਕ ਹੀ ਇਸ ਮੌਸਮ ਨੇ ਇਹੋ ਜਿਹੀ ਕਰਵਟ ਲਈ ਕਿ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੇਜ਼ ਬਾਰਿਸ਼ ਤੇ ਭਾਰੀ ਤੇ ਤੇਜ਼ ਗੜੇਮਾਰੀ ਹੋਈ। ਤੁਸੀਂ ਤਸਵੀਰ ਦੇਖੋ, ਇਹ Mohali ਦਾ 82 ਸੈਕਟਰ ਹੈ, ਜਿੱਥੇ ਹਰ ਪਾਸੇ ਜਿਹੜੀ ਗੜਿਆਂ ਦੀ ਚਿੱਟੀ ਚਾਦਰ ਵਿਛੀ ਹੋਈ ਹੈ। ਇਹ ਮੈਂ ਤੁਹਾਨੂੰ ਥੋੜਾ ਉੱਪਰ ਜਾ ਕੇ ਕੈਮਰਾਮੈਨ ਨੂੰ ਕਹਾਂਗਾ ਇਸ ਪਾਸੇ ਥੋੜਾ ਕੈਮਰਾ ਘੁਮਾ ਕੇ ਦਰਸ਼ਕਾਂ ਨੂੰ ਦਿਖਾਇਆ ਜਾਵੇ, ਜੋ ਘਰ ਬੈਠੇ ਜਾਂ ਆਪਣੇ ਕੰਮਾਂ ਕਾਰਾਂ ਤੇ ਬੈਠ ਕੇ ਇਸ ਤਸਵੀਰ ਨੂੰ ਦੇਖ ਪਾ ਰਹੇ ਨੇ। ਇੰਜ ਲੱਗ ਰਿਹਾ ਹੈ, ਮੈਨੂੰ ਵੀ ਮਹਿਸੂਸ ਹੋ ਰਿਹਾ ਹੈ ਕਿ ਮੈਂ ਕਿਸੇ ਹਿਲ ਸਟੇਸ਼ਨ ਵੱਲ ਆਇਆ ਹੋਇਆ, ਉੱਥੇ ਆ ਕੇ ਰਿਪੋਰਟਿੰਗ ਕਰ ਰਿਹਾ ਤੇ ਪਰ ਇਹ ਨਾ ਤਾਂ ਕੋਈ ਹਿਲ ਸਟੇਸ਼ਨ ਹੈ, ਨਾ ਹੀ ਕੋਈ ਉੱਚੀ ਪਹਾੜੀ ਹੈ, ਨਾ ਤਾਂ ਮੈਂ ਮਨਾਲੀ ਆਇਆ ਹੋਇਆ, ਬਲਕਿ ਇਹ Mohali ਦਾ 82 ਸੈਕਟਰ ਹੈ, ਜਿੱਥੇ ਕੁਝ ਹੀ ਮਿੰਟਾਂ ਦੀ ਭਾਰੀ ਤੇ ਤੇਜ਼ ਬਾਰਿਸ਼ ਤੇ ਗੜੇਮਾਰੀ ਨੇ ਇਹੋ ਜਿਹੇ ਹਾਲਾਤ ਬਣਾ ਦਿੱਤੇ ਨੇ। ਜ਼ਬਰਦਸਤ ਬਾਰਿਸ਼ ਹੋਈ ਹੈ, ਜ਼ਬਰਦਸਤ ਗੜੇਮਾਰੀ ਹੋਈ ਹੈ, ਜਿਸ ਨੇ ਇਹ ਅਨੋਖੀ ਤਸਵੀਰ ਤੁਹਾਡੇ ਰੂਬਰੂ ਕੀਤੀ ਹੈ। ਤੁਸੀਂ ਦੇਖੋ ਕਿਸ ਕਦਰ ਗੜੇਮਾਰੀ ਹੋਈ ਹੈ। ਹਾਲਾਂਕਿ ਮੌਸਮ ਵਿਭਾਗ ਵੱਲੋਂ ਵੀ ਚੇਤਾਵਨੀ ਦੇ ਦਿੱਤੀ ਗਈ ਹੈ, 1 ਫਰਵਰੀ ਤੋਂ 8 ਫਰਵਰੀ ਦੇ ਵਿਚਕਾਰ ਤਕਰੀਬਨ ਪੰਜਾਬ ਤੇ ਹਰਿਆਣਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੀਂਹ ਵੀ ਪਵੇਗਾ ਤੇ ਤੇਜ਼ ਗੜੇਮਾਰੀ ਪੈਣ ਦੀ ਜਿਹੜੀ ਹੈ ਉਹ ਸੰਭਾਵਨਾ ਹੈਗੀ ਹੈ। ਪਰ ਕੁਝ ਕੁ ਮਿੰਟਾਂ ਦੀ ਤੇ ਬਾਰਿਸ਼ ਤੇ ਗੜੇਮਾਰੀ ਨੇ ਹਰ ਪਾਸੇ ਇਹੋ ਜਿਹੇ ਜ਼ਬਰਦਸਤ ਜੋ ਹਾਲਾਤ ਨੇ ਉਹ ਪੈਦਾ ਕਰ ਦਿੱਤੇ ਨੇ। ਮੌਸਮ ਵਿਭਾਗ ਨੇ ਜੋ ਚੇਤਾਵਨੀ ਦਿੱਤੀ, 1 ਫਰਵਰੀ ਤੋਂ 8 ਫਰਵਰੀ ਦੇ ਵਿਚਕਾਰ ਤਕਰੀਬਨ ਭਾਰੀ ਮੀਂਹ ਤੇ ਗੜੇਮਾਰੀ ਪੈਣ ਦੀ ਸੰਭਾਵਨਾ ਹੈ। ਕੁਝ ਦਿਨ ਪਹਿਲਾਂ ਦੀ ਗੱਲ ਕਰ ਲਈਏ ਤਾਂ ਕੜਾਕੇ ਦੀ ਹੱਡ ਚੀਰਵੀਂ ਠੰਡ ਪੈ ਰਹੀ ਸੀ, ਜਿਸ ਨੇ ਲੋਕਾਂ ਦੇ ਵੱਟ ਕੱਢ ਕੇ ਰੱਖ ਦਿੱਤੇ ਸੀ। ਰਜਾਈਆਂ, ਗਰਮ ਕੱਪੜੇ ਵੀ ਫੇਲ ਹੋ ਚੁੱਕੇ ਸੀ। ਪਰ ਇੱਕ ਉਮੀਦ ਲੋਕਾਂ ਦੇ ਵਿੱਚ ਇਹ ਬੱਝੀ ਸੀ ਇੱਕ ਦੋ ਦਿਨ ਤੋਂ ਕਿ ਹਲਕੀ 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 ਜਿਹੜੀ ਧੁੱਪ ਨਿਕਲੀ ਹੈ ਤਾਂ ਹੁਣ ਜਿਹੜੀ ਇਹ ਠੰਡ ਚਲੀ ਜਾਵੇਗੀ। ਪਰ ਅਚਾਨਕ ਹੀ ਮੌਸਮ ਦਾ ਮਿਜਾਜ਼ ਬਦਲਿਆ, ਅਚਾਨਕ ਹੀ ਮੌਸਮ ਨੇ ਕਰਵਟ ਲਈ। ਮੀਂਹ ਪੈਣਾ ਬੀਤੀ ਰਾਤ ਤੋਂ ਸ਼ੁਰੂ ਹੋਇਆ। ਖਾਸ ਤੌਰ ਤੇ ਪੁਆਧ ਦੇ ਇਲਾਕਿਆਂ ਦੀ ਗੱਲ ਕਰ ਲਈਏ, ਰੋਪੜ ਦੀ ਗੱਲ ਕਰ ਲਈਏ, Mohali ਦੀ ਗੱਲ ਕਰ ਲਈਏ, ਮੋਰਿੰਡਾ ਦੀ ਗੱਲ ਕਰ ਲਈਏ ਤਾਂ ਹਲਕੀ ਹਲਕੀ ਬਾਰਿਸ਼ ਪੈਣੀ ਸ਼ੁਰੂ ਹੋਈ, ਗੜੇਮਾਰੀ ਹੋਈ। ਪਰ ਅਚਾਨਕ ਹੀ 1 ਫਰਵਰੀ ਅੱਜ ਦੇ ਦਿਨ ਦੀ ਗੱਲ ਕਰ ਲਈਏ ਤਾਂ ਇੰਨੀ ਤੇਜ਼ ਮੀਂਹ ਪਿਆ, ਬਾਰਿਸ਼ ਹੋਈ ਤੇ ਇਸ ਦੇ ਨਾਲ ਹੀ ਬਹੁਤ ਤੇਜ਼ ਗੜੇਮਾਰੀ ਹੋਈ, ਜਿਸ ਦੀਆਂ ਤਸਵੀਰਾਂ ਤੁਸੀਂ pro punjab tv ਤੇ ਦੇਖ ਰਹੇ ਹੋ। ਇੰਜ ਇਹ ਦ੍ਰਿਸ਼ ਨੂੰ ਦੇਖ ਕੇ ਲੱਗ ਰਿਹਾ ਹੈ ਅਸੀਂ ਪਹਾੜਾਂ ਤੋਂ ਰਿਪੋਰਟਿੰਗ ਕਰ ਰਹੇ ਹਾਂ, ਬਲਕਿ ਇਹ ਪਹਾੜ ਨਹੀਂ, Mohali ਦਾ 82 ਸੈਕਟਰ ਹੈ ਜਿੱਥੇ ਇਹੋ ਜਿਹਾ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈ। ਕੁਝ ਹੀ ਮਿੰਟਾਂ ਦੇ ਮੀਂਹ ਤੇ ਗੜੇਮਾਰੀ ਨੇ ਇਹੋ ਜਿਹੇ ਹਾਲਾਤ ਜਿਹੜੇ ਨੇ ਉਹ ਪੈਦਾ ਕਰ ਦਿੱਤੇ ਨੇ। ਲਗਾਤਾਰ ਤੁਹਾਡੇ ਨਾਲ pro punjab tv ਤੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। Mohali ਸ਼ਹਿਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿੱਥੇ ਮੀਂਹ ਪਿਆ ਹੈ ਤੇ ਤੇਜ਼ ਗੜੇਮਾਰੀ ਹੋਈ ਹੈ। ਲੋਕਾਂ ਨੂੰ ਇਹ ਆਸ ਬੱਝੀ ਹੋਈ ਸੀ ਕਿ ਮੀਂਹ ਪੈਣ ਦੇ ਨਾਲ ਧੁੰਦ ਘਟ ਗਈ ਹੈ। ਇੱਕ ਪਾਸੇ ਤਾਂ ਇਹ ਚਰਚਾ ਹੈ, ਪਰ ਹੁਣ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਤੇਜ਼ ਮੀਂਹ ਪਿਆ ਹੈ, ਤੇਜ਼ ਗੜੇਮਾਰੀ ਹੋਈ ਹੈ, ਤਾਂ ਹੁਣ ਲੋਕਾਂ ਦੀ ਆਸਾਂ ਤੇ ਪਾਣੀ ਫਿਰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਲੋਕਾਂ ਨੂੰ ਇੰਜ ਲੱਗ ਰਿਹਾ ਸੀ ਠੰਡ ਹੁਣ ਚਲੀ ਜਾਵੇਗੀ, ਪਰ ਉਲਟਾ ਠੰਡ ਅਜੇ ਵੀ ਬਰਕਰਾਰ ਹੈ। ਲੋਕਾਂ ਨੇ ਮੁੜ ਜੋ ਗਰਮ ਕੱਪੜੇ ਨੇ ਉਹ ਇਹ ਸੋਚਣੇ ਸ਼ੁਰੂ ਕਰ ਦਿੱਤੇ ਸੀ ਉਹਨਾਂ ਕੱਪੜਿਆਂ ਨੂੰ ਲੈ ਕੇ ਕਿ ਹੁਣ ਅਸੀਂ ਇਹਨਾਂ ਕੱਪੜਿਆਂ ਨੂੰ ਆਪਣੀਆਂ ਪੇਟੀਆਂ ਦੇ ਵਿੱਚ ਜਾਂ ਅਲਮਾਰੀਆਂ ਦੇ ਵਿੱਚ, ਗੱਠੀ ਦੇ ਵਿੱਚ ਬੰਨ੍ਹ ਕੇ ਰੱਖ ਦੇਵਾਂਗੇ। ਪਰ ਮੁੜ ਉਹਨਾਂ ਨੇ ਜੋ ਜ਼ਿਆਦਾ ਗਰਮ ਕੱਪੜੇ ਨੂੰ ਕੱਢਣੇ ਸ਼ੁਰੂ ਕਰ ਦਿੱਤੇ ਨੇ ਇਸ ਕੜਾਕੇ ਦੀ ਠੰਡ ਤੋਂ ਬਚਣ ਦੇ ਲਈ। ਇਸ ਮੀਂਹ ਤੇ ਜੋ ਤੇਜ਼ ਗੜੇਮਾਰੀ ਹੋਈ ਹੈ ਉਸ ਨੂੰ ਲੈ ਕੇ ਟ੍ਰੈਫਿਕ ਵੀ ਪ੍ਰਭਾਵਿਤ ਹੋਇਆ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਖਾਸ ਤੌਰ ਤੇ ਫਰਵਰੀ ਦੇ ਮਹੀਨੇ ਦੇ ਵਿੱਚ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ, ਜਲੰਧਰ, ਲੁਧਿਆਣਾ, ਹੋਰ ਜਿਹੜੇ ਇਲਾਕੇ ਹੈਗੇ ਨੇ ਉਹਨਾਂ ਦੇ ਵਿੱਚ ਔਰੰਜ ਅਲਰਟ ਜਾਰੀ ਕੀਤਾ ਹੈ ਮੀਂਹ ਨੂੰ ਲੈ ਕੇ ਤੇ ਤੇਜ਼ ਗੜੇਮਾਰੀ ਨੂੰ ਲੈ ਕੇ। ਮੋਗਾ ਸ਼ਹਿਰ ਦੀਆਂ ਵੀ ਤਸਵੀਰਾਂ pro punjab tv ਤੇ ਤੁਸੀਂ ਦੇਖੀਆਂ, ਸਮਰਾਲਾ ਸ਼ਹਿਰ ਦੀਆਂ ਤਸਵੀਰਾਂ ਦੇਖੀਆਂ, ਵੱਖ-ਵੱਖ ਸ਼ਹਿਰਾਂ ਦੀਆਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਰ ਇਹ ਜਿਹੜੀਆਂ ਤਾਜ਼ਾ ਤਸਵੀਰਾਂ ਤੁਸੀਂ ਦੇਖ ਰਹੇ ਹੋ Mohali ਸ਼ਹਿਰ ਦੀਆਂ ਨੇ, ਜਿੱਥੇ ਤੇਜ਼ ਮੀਂਹ ਤੇ ਤੇਜ਼ ਗੜੇਮਾਰੀ ਹੋਈ ਹੈ। ਦੇ ਦਿਓ ਇਜਾਜ਼ਤ, ਦੇਖਦੇ ਰਹੋ ਪ੍ਰੋ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਚਲਾਈ ਗਈ ਸਕੀਮ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਨੂੰ ਸੂਬੇ ਦੇ ਹਰ ਵਰਗ ਚੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸ ਸਕੀਮ ਤਹਿਤ ਲੋਕਾਂ ਨੂੰ ਘਰ ਬੈਠੇ ਇੱਕ ਕਾਲ ਤੇ 43 ਸਰਕਾਰੀ ਸੇਵਾਵਾਂ ਮਿਲ ਰਹੀਆਂ ਹਨ, ਜੋ ਸੂਬਾ ਸਰਕਾਰ ਦੀਆਂ ਕੁੱਲ ਸਕੀਮਾਂ ਚੋਂ 90% ਤੋਂ ਵੱਧ ਕਵਰ ਕਰਦੀਆਂ ਹਨ।
ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ, ਇਹ ਸਕੀਮ ਜੋ ਗੌਰਮੈਂਟ ਵੱਲੋਂ ਸ਼ੁਰੂ ਕੀਤੀ ਗਈ ਹੈ, ਮੇਰੇ ਦੋਨੋਂ ਬੱਚਿਆਂ ਦੇ ਜਨਮ ਸਰਟੀਫਿਕੇਟ 'ਚ ਚੇਂਜਿੰਗ ਕਰਨੀ ਸੀ ਅਤੇ ਮੈਂ 2 ਦਿਨ ਪਹਿਲਾਂ ਅਪਾਇੰਟਮੈਂਟ ਬੁੱਕ ਕਰਵਾਈ ਅਤੇ ਅੱਜ ਇਹਨਾਂ ਨੇ ਆ ਕੇ ਮੇਰਾ ਜਿਹੜਾ ਕੰਮ ਸੀਗਾ ਉਹ ਸਕੈਨਰ ਲਿਆ ਕੇ ਡਨ ਕਰਤਾ।
ਇਸ ਸਕੀਮ ਤਹਿਤ ਆਮ ਲੋਕਾਂ ਨੂੰ ਜਨਮ, ਮੌਤ, ਵਿਆਹ, ਜਾਤ ਆਦਿ ਦੇ ਸਰਟੀਫਿਕੇਟ ਮਿਲਦੇ ਹਨ ਤੇ ਨਾਲ ਹੀ ਬਿਜਲੀ ਬਿੱਲ ਦੇ ਭੁਗਤਾਨ ਇੱਕ ਕਾਲ ਤੇ ਹੁੰਦੇ ਹਨ।
1076, 1076 ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਜਾਤੀ ਪ੍ਰਮਾਣ ਪੱਤਰ, ਮੈਂ ਜੀ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ। ਫਿਰ ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਆ? ਤੁਸੀਂ ਕਹੋਗੇ ਜੀ ਮੈਂ 6 ਵਜੇ ਆਉਣਾ, 5:30 ਵਜੇ ਆਉਣਾ ਕੰਮ ਤੋਂ। ਉਹ ਕਹੋਗੇ 6:30 ਆ ਜਾਈਏ? ਤੁਸੀਂ ਆ ਜਾਓ, 6:30 ਵਜੇ ਤੁਹਾਡੇ ਘਰੇ ਆ ਜਾਊਗਾ।
ਪੰਜਾਬ ਸਰਕਾਰ ਦੀ ਇਹ ਸਕੀਮ ਜਿੱਥੇ ਵੱਖਰੀ ਹੈ, ਉੱਥੇ ਹੀ ਲੋਕਾਂ ਦੀ ਹਰਮਨ ਪਿਆਰੀ ਹੈ। ਪੰਜਾਬ ਸਰਕਾਰ ਲੋਕਾਂ ਦੀ ਮਿੱਤਰ, ਸਰਕਾਰੀ ਸੇਵਾ ਪੁੱਜੀ ਘਰ ਘਰ।